ਗਊ ਸੇਵਾ ਉੱਤਮ ਸੇਵਾ ਗਿਣੀ ਗਈ ਆ। ਜਿਹੜਾ ਗਊਆਂ ਨੂੰ ਦਾਨ ਕਰਦੇ ਨੇ, ਬਹੁਤ ਹੀ ਉੱਤਮ ਦਾਨ ਮੰਨਿਆ ਗਿਆ ਵਾ। ਮੇਰੇ ਪਿੱਛੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਰਿਟਾਇਰਡ ਹੋ ਚੁੱਕੇ ਬਿਜਲੀ ਮਹਿਕਮੇ ਦੇ ਵਿੱਚੋਂ ਮੁਲਾਜ਼ਮ ਰਿਟਾਇਰਡ ਹੋ ਚੁੱਕੇ ਨੇ ਅਤੇ ਇਹ ਹਰ ਸਾਲ ਇੱਥੇ ਤੂੜੀ ਦਾ ਦਾਨ ਕਰਦੇ ਨੇ, ਪੱਠਿਆਂ ਦਾ ਦਾਨ ਕਰਦੇ ਨੇ। ਅੱਜ ਇਹਨਾਂ ਨੇ ਇੱਕ ਤੂੜੀ ਦੀ ਟਰਾਲੀ, ਜਿਹੜੀ ਵੱਡਾ ਕੋਪਾ ਤੂੜੀ ਦਾ, ਉਹ ਦਾਨ ਕੀਤਾ ਆ। ਬਹੁਤ ਵਧੀਆ ਸੇਵਾ ਜੀ, ਉੱਤਮ ਸੇਵਾ ਵਾ। ਮੈਂ ਗੱਲਬਾਤ ਕਰਾਂਗਾ। ਕੀ ਨਾਂ ਜੀ ਤੁਹਾਡਾ?
ਵਿਜੇ ਸ਼ਰਮਾ ਹੈ ਜੀ ਮੇਰਾ ਨਾਂ ਜੀ। Thank you Dhingra ਸਾਹਿਬ। ਅਸੀਂ ਵਿਜੇ ਕੁਮਾਰ ਸ਼ਰਮਾ ਪ੍ਰੈਜ਼ੀਡੈਂਟ ਹੈ ਆਲ ਕੇਡਰ ਪੈਨਸ਼ਨ ਐਸੋਸੀਏਸ਼ਨ ਦਾ ਬਿਜਲੀ ਬੋਰਡ ਤੋਂ। ਅਸੀਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਹਰ ਸਾਲ ਗਊ ਸੇਵਾ ਕਰਦੇ ਹਾਂ। ਕ੍ਰਿਸ਼ਨਾ ਗਊਸ਼ਾਲਾ ਨੂੰ ਪੱਠਿਆਂ ਦੀ ਲੋੜ ਸਮੇਂ ਪੱਠਿਆਂ ਦੀ ਟਰਾਲੀ, ਹੋਰ ਤੂੜੀ ਦੀ ਕੁੱਪ ਜਿਹੜਾ ਵਾ ਹਰ ਸਾਲ ਇਹ ਦਿੰਦੇ ਹਾਂ। ਚੌਕਰ ਵਗੈਰਾ ਕਈ ਕੁਝ ਜੋ ਵੀ ਹੈ ਸਾਡੀ ਸਮਰੱਥਾ ਦੇ ਮੁਤਾਬਕ ਅਸੀਂ ਕਰਦੇ ਹਾਂ। ਮੇਰੇ ਭਰਾ ਮੇਰੇ ਨਾਲ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਉਦੋਂ 5-7 ਜਾਣੇ ਸੀ, ਬਟ ਅੱਜ ਅਸੀਂ ਜਿਹੜੇ ਆ 10 ਤੋਂ 15 ਜਾਣੇ ਇਸ ਦਾਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਜਿਹਦੇ 'ਚ ਮੇਰੇ ਵੱਡੇ ਭਾਜੀ ਕ੍ਰਿਸ਼ਨ ਭੱਲਾ ਜੀ, ਜੋਗਿੰਦਰ ਜੀ ਆ, ਬਲਦੇਵ ਰਾਜ ਜੀ ਆ, ਸੁਤੰਤਰ ਜੀ ਆ, ਸਭ ਤੋਂ ਵੱਡੇ ਭਾਜੀ ਆਪਣੇ ਅਵਿਨਾਸ਼ ਚੰਦਰ ਜੀ ਆ, ਹੇਰਾਂ ਤੋਂ ਪੁਰਸ਼ੋਤਮ ਭੱਲਾ ਜੀ, ਰਜਿੰਦਰ ਜੀ, ਰਕੇਸ਼ ਮਹਿੰਦਰੂ ਜੀ, ਰਘਵਿੰਦਰ ਜੀ ਆ ਤੇ ਹੋਰ ਵੀ ਆ ਮੈਡਮ ਆਪਣੇ ਮਿਸਟਰ ਦੀਪਕ ਸ਼ਰਮਾ ਜੀ ਐਡਵੋਕੇਟ ਬੀਜੇਪੀ ਤੋਂ, ਔਰ ਮੈਡਮ ਸ਼ਾਲੂ ਗੁਪਤਾ ਐਪੈਕਸ ਸਕੂਲ ਪ੍ਰਿੰਸੀਪਲ, ਉਹਨਾਂ ਵੱਲੋਂ ਵੀ ਜਿਹੜਾ ਇਹ ਸਾਡੇ ਦਾਨ ਦੇ ਵਿੱਚ ਸਹਿਯੋਗ ਪੈ ਜਾਂਦਾ। ਅਸੀਂ ਤਾਂ ਇਹੀ ਕਹਿੰਦੇ ਆ ਕਿ ਕ੍ਰਿਸ਼ਨਾ ਗਊਸ਼ਾਲਾ ਨੂੰ ਵੱਧ ਤੋਂ ਵੱਧ ਦਾਨ ਦਿਓ, ਕਿਉਂਕਿ ਵੇਖੋ ਅਸੀਂ ਕਹਿੰਦੇ ਗਊ ਸੇਵਾ ਉੱਤਮ ਸੇਵਾ। ਜੇਕਰ ਮੈਂ ਪਿੱਛੇ ਜਿਹੇ ਸਮਾਂ 'ਚ ਵੀ ਬਾਰ-ਬਾਰ ਬੇਨਤੀ ਕਰਦਾ ਕਿ ਜੇਕਰ ਸਾਡੇ ਮਾਂ ਪਿਓ ਬਜ਼ੁਰਗ ਹੋ ਜਾਂਦੇ ਤੇ ਅਸੀਂ ਘਰੋਂ ਨਹੀਂ ਕੱਢਦੇ। ਜਿਹੜੇ ਲੋਕ ਇਹੋ ਜਿਹੇ ਆ ਵੀ ਗਾਵਾਂ ਦਾ ਦੁੱਧ ਪੀ ਕੇ ਉਹਨਾਂ ਨੂੰ ਸੜਕਾਂ ਤੇ ਜਾਣ ਵਾਸਤੇ ਮਜਬੂਰ ਕਰ ਦਿੰਦੇ, ਉਹਨਾਂ ਨੂੰ ਘਰਾਂ ਚੋਂ ਕੱਢ ਦਿੰਦੇ ਆ। ਸਾਡੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਸਾਰਿਆਂ ਨੂੰ ਕਿ ਇਹੋ ਜਿਹਾ ਕਰਮ ਨਾ ਕਰੋ। ਜੇ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਦੇ ਕੇ ਜਾਓ ਤਾਂ ਕਿ ਉਹਨਾਂ ਦਾ ਸਹੀ ਸਮੇਂ ਤੇ ਇਲਾਜ ਵੀ ਹੋ ਸਕੇ, ਕਿਉਂਕਿ ਸਾਡੇ ਨਜ਼ਦੀਕ ਵੀ ਜਗਰਾਉਂ ਦੇ ਵਿੱਚ ਇੱਕ ਹਸਪੀਟਲ ਵੀ ਖੁੱਲ੍ਹ ਚੁੱਕਾ, ਜਿਹੜੀਆਂ ਕੋਈ ਜ਼ਖਮੀ ਗਾਈਆਂ ਹੁੰਦੀਆਂ ਉੱਥੇ ਉਹਨਾਂ ਨੂੰ ਵੀ ਪਹੁੰਚਾਇਆ ਜਾਂਦਾ। ਮੈਂ ਤਾਂ ਇਹੀ ਕਹਾਂਗਾ ਕਿ ਸਾਰਿਆਂ ਨੂੰ ਗਊ ਦਾਨ ਮਹਾਂ ਕਲਿਆਣ, ਗਊ ਦਾ ਦਾਨ ਜਿਹੜਾ ਵਾ ਸਭ ਤੋਂ ਉੱਤਮ ਦਾਨ ਆ। ਸਾਰਿਆਂ ਨੂੰ ਗਊ ਦਾਨ ਵੱਧ ਤੋਂ ਵੱਧ ਚੜ੍ਹ ਕੇ ਕਰਨਾ ਚਾਹੀਦਾ।
ਸ਼ੁਕਰੀਆ ਜੀ। ਹਾਂਜੀ, ਕੀ ਨਾਂ ਜੀ? ਨਾਂ ਦੱਸਿਓ।
ਬਲਦੇਵ ਕੁਮਾਰ।
ਹਾਂਜੀ।
ਰਹਿਣਵਾਨ।
ਅਸੀਂ ਹਰ ਤਰ੍ਹਾਂ ਤਰ੍ਹਾਂ ਦੇ ਜਿੱਦਾਂ ਗਊਸ਼ਾਲਾ, ਕ੍ਰਿਸ਼ਨਾ ਗਊਸ਼ਾਲਾ ਦਾਨ ਕਰੀਦਾ, ਜਿੰਨੀ ਕੁ ਆਪਣੀ ਕਿਰਪਾ ਹੋਵੇ ਉਨੀ ਕੁ ਕਰੀਦਾ ਬਸ।
ਬਹੁਤ ਬਹੁਤ ਸ਼ੁਕਰੀਆ ਜੀ। ਆਓ ਜੀ ਇੱਧਰ ਆਇਓ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਲਾਲ ਭੱਲਾ ਜੀ, ਰਿਟਾਇਰਡ EE ਆ। ਢੀਂਗਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ 'ਚ ਸ਼ਾਮਲ ਹੋਏ ਆ, ਸਾਡੀ ਜਿਹੜੀ ਆ ਆਵਾਜ਼ ਜਿਹੜੀ ਆ ਇਹ ਸਰਕਾਰ ਤੱਕ ਪਹੁੰਚਾਓਗੇ। ਅਸੀਂ ਸਾਰੇ ਜਿਹੜੇ ਰਿਟਾਇਰੀ ਕਰਮਚਾਰੀ ਆ, ਜਿੰਨੇ 10, 12, 13 ਜਿੰਨੇ ਹੈਗੇ ਆ, ਇਹ ਸਾਰੇ ਹਰ ਸਾਲ ਦੀ ਤਰ੍ਹਾਂ ਅਸੀਂ ਆਪਣਾ ਤੂੜੀ ਅਤੇ ਪੱਠੇ ਅਤੇ ਚੋਕਰ ਜਿਹੜੀ ਆ ਦਾਨ ਕਰਦੇ ਆ ਇਹਨਾਂ ਨੂੰ ਆਪਣਾ ਕ੍ਰਿਸ਼ਨਾ gaushalanakodar ਨੂੰ। ਇਹ ਇੱਕ ਬਹੁਤ ਹੀ ਵਧੀਆ ਵੱਡਾ ਉਪਰਾਲਾ ਵਾ। ਸਾਨੂੰ ਵੀ ਸਮਝਦਾ ਵੀ ਇਹ ਗਊ ਦਾਨ ਜਿਹੜਾ ਇੱਕ ਬਹੁਤ ਹੀ ਉੱਤਮ ਦਾਨ ਗਿਣਿਆ ਗਿਆ। ਸਭ ਤੋਂ ਜੇ ਆਪਾਂ ਇਨਸਾਨ ਦਾ ਸਰੀਰ ਤਾਂ ਹੀ ਬਚਣਾ ਵਾ ਜੇ ਗਊ ਨੂੰ ਬਚਾਵਾਂਗੇ ਤਾਂ। ਜੇ ਗਊ ਤਾਂ ਜਿਹੜਾ ਜੇ ਜ਼ਿਆਦਾ ਧਰਮ ਹੀ ਨਾ ਬਚਿਆ ਤੇ ਅਸੀਂ ਇਨਸਾਨ ਜਿਹੜਾ ਬਚਣ ਦੇ ਕਿਸ ਗੱਲ ਦੇ ਰਹਿ ਜਾਂਗੇ। ਇਸ ਕਰਕੇ ਮੈਂ ਸਾਰਿਆਂ ਨੂੰ, ਨਕੋਦਰ ਨਿਵਾਸੀਆਂ ਨੂੰ ਬੇਨਤੀ ਕਰਦਾ ਵਾਂ, ਵੱਧ ਤੋਂ ਵੱਧ ਗਊਸ਼ਾਲਾ ਨੂੰ ਜਿਹੜਾ ਦਾਨ ਦਿੱਤਾ ਜਾਵੇ, ਜਾਂ ਜਿਹਦੇ ਨਾਲ ਜਿਹੜੀ ਆ ਗਊ ਜਿਹੜੀ ਆ ਸਾਡੀ ਆ ਸੜਕਾਂ 'ਤੇ ਜਿਹੜੀ ਆ ਤੁਰੀ ਫਿਰਦੀ ਆ, ਕੂੜਾ ਕਰਕਟ ਖਾਂਦੀ ਆ, ਇਹ ਨਾ ਖਾਵੇ, ਇਹ ਇਹਨੂੰ ਜਗ੍ਹਾ ਅੰਦਰ ਜਿਹੜੀ ਜਗ੍ਹਾ ਜਾਵੇ, ਜਗ੍ਹਾ ਮਿਲ ਜਾਏ, ਇਹ ਅੰਦਰ ਰਵੇ। ਅੰਦਰ ਰਹਿਣ ਨਾਲ ਇਹਨੂੰ ਵਧੀਆ ਜਿਹੜਾ ਖਾਣਾ ਮਿਲੇਗਾ ਅਤੇ ਸਾਨੂੰ ਜਿਹੜਾ ਸਾਡੇ ਲਈ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕਰਨ ਜਾ ਰਹੇ ਆ, ਆਪਾਂ ਕਰ ਰਹੇ ਆ, ਇਹ ਇੱਕ ਬਹੁਤ ਚੰਗੀ ਗੱਲ ਆ। ਇਹਦੇ ਨਾਲ ਭਗਵਾਨ ਕ੍ਰਿਸ਼ਨ ਵੀ ਇਹੀ ਕਹਿੰਦੇ ਆ ਕਿ ਗਊ ਦਾਨ ਉੱਤਮ ਦਾਨ ਸਭ ਤੋਂ ਗਿਣਿਆ ਗਿਆ। ਭਗਵਾਨ ਜੀ ਕ੍ਰਿਸ਼ਨ ਦੀ ਦਾ ਉਹ 'ਚ ਵਾਸ ਆ ਸਾਰਾ, ਲਕਸ਼ਮੀ ਦੇਵੀ ਉਹ 'ਚ ਵਾਸ ਆ, ਲਕਸ਼ਮੀ ਦੇਵੀ ਦਾ ਵਾਸ ਆ, ਸਾਰੇ ਸਾਰੇ ਦੇਵੀ ਦੇਵਤਾ ਦਾ ਵਾਸ ਆ। ਇਸ ਕਰਕੇ ਸਾਨੂੰ ਸਭ ਤੋਂ ਜ਼ਿਆਦਾ ਗਊ ਦਾਨ ਜਿਹੜਾ ਗਊ ਦੀ ਸੇਵਾ ਕਰਨੀ ਚਾਹੀਦੀ ਆ। ਗਊ ਸੇਵਾ ਜਿਹੜੀ ਉਹ ਸਭ ਤੋਂ ਉੱਤਮ ਸੇਵਾ ਗਿਣੀ ਗਈ।
ਹਾਂਜੀ ਸਰ, ਕੀ ਨਾਂ ਜੀ?
ਰਕੇਸ਼ ਕੁਮਾਰ ਮਹਿੰਦਰੂ ਜੀ। ਗਊ ਸੇਵਾ ਉੱਤਮ ਸੇਵਾ। ਅੱਜ ਫੇਰ ਹਰ ਸਾਲ ਦੀ ਤਰ੍ਹਾਂ ਸਾਡੇ ਵੱਡੇ ਬਜ਼ੁਰਗਾਂ ਦੇ ਨਾਲ ਦੇ ਸਹਿਯੋਗ ਦੇ ਨਾਲ ਗਊਸ਼ਾਲਾ ਨੂੰ ਤੂੜੀ ਦਾ ਕੁੱਪ ਦਿੱਤਾ ਗਿਆ, ਉਹ ਚੌਕਰ ਦਿੱਤੀ ਗਈ ਆ, ਨਾਲ ਪੱਠੇ ਦਿੱਤੇ ਗਏ ਆ। ਮੈਂ ਸਾਰਿਆਂ ਮੂਹਰੇ ਇਹੀ ਬੇਨਤੀ ਕਰਦਾ ਬਈ ਜਿਹੜਾ ਇਹ ਦਾਨ ਆ, ਇਹਨੂੰ ਉੱਤਮ ਦਾਨ ਗਿਣਿਆ ਗਿਆ ਹਿੰਦੂ ਸਮਾਜ ਦੇ ਵਿੱਚ ਤੇ ਸਭ ਨੂੰ ਇਹਦੇ ਵਿੱਚ ਯੋਗਦਾਨ ਦੇਣਾ ਚਾਹੀਦਾ। ਤੇ ਸਰਕਾਰ ਮੂਹਰੇ ਵੀ ਮੈਂ ਇਹ ਬੇਨਤੀ ਕਰਦਾ ਵੀ ਇਸ ਗਊਸ਼ਾਲਾ ਨੂੰ, ਕਿਸੇ ਵੀ ਪੰਜਾਬ ਦੀ ਗਊਸ਼ਾਲਾ ਨੂੰ ਵੱਧ ਤੋਂ ਵੱਧ ਯੋਗਦਾਨ ਦੇਣ, ਨਾਲ ਉਹਦੀ ਸਹਾਇਤਾ ਕਰਨ। ਗਊ ਸੇਵਾ ਉੱਤਮ ਸੇਵਾ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਨਜ਼ਦੀਕ ਬੱਸ ਸਟੈਂਡ ਉੱਥੋਂ ਦਿਖਾ ਰਹੇ ਸੀ, ਜਿੱਥੇ ਕਿ ਤੂੜੀ ਤੇ ਪੱਠਿਆਂ ਦੀ ਹਰ ਵੇਲੇ ਲੋੜ ਰਹਿੰਦੀ ਆ। ਇਹ ਮੇਰੇ ਵੀਰ ਉਹ ਮੁਲਾਜ਼ਮ ਨੇ ਜਿਹੜੇ ਕਿ ਰਿਟਾਇਰ ਹੋ ਚੁੱਕੇ ਨੇ, ਆਪਣੀ ਜਿਹੜੇ ਪੈਨਸ਼ਨ ਦੇ ਵਿੱਚੋਂ ਦਸਵੰਧ ਕਰਕੇ, ਦਸਵੰਧ ਕੱਢ ਕੇ, ਅੱਗੇ ਵੀ ਇਹਨਾਂ ਦੀਆਂ ਅਸੀਂ ਖਬਰਾਂ ਚਲਾਉਂਦੇ ਆ ਹਰ ਸਾਲ, ਹਰ ਸਾਲ ਹੀ ਨਹੀਂ, ਮੌਕੇ ਬੇਮੌਕੇ ਤੂੜੀ ਤੇ ਪੱਠਿਆਂ ਦਾ ਤੇ ਇੱਕ ਹੋਰ ਜਿਹੜੀ ਚੋਕਰ ਵਗੈਰਾ ਉਹਦਾ ਦਾਨ ਕਰਦੇ ਨੇ। ਇੱਕ ਬਹੁਤ ਹੀ ਵਧੀਆ ਇਹ ਉਪਰਾਲਾ ਆ। ਸ਼ਹਿਰ ਵਾਸੀਆਂ ਨੂੰ ਵੀ ਗਊਸ਼ਾਲਾ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਤੂੜੀ ਦੀ ਕਰੋ, ਪੱਠਿਆਂ ਦੀ ਕਰੋ, ਦਵਾਈਆਂ ਦੀ ਕਰੋ, ਤਾਂ ਕਿ ਜਿਹੜੀਆਂ ਗਾਵਾਂ ਜਿਹੜੀਆਂ ਸੜਕਾਂ 'ਤੇ ਆ ਫਿਰਦੀਆਂ ਹੈਗੀਆਂ ਵਾ, ਉਹਨਾਂ ਨੂੰ ਵੀ ਲਿਆ ਕੇ ਗਊਸ਼ਾਲਾ ਲਿਆਂਦਾ ਜਾਵੇ, ਉਹਨਾਂ ਦਾ ਇਲਾਜ ਵੀ ਹੋ ਸਕੇ। ਤੋ ਇਹਨਾਂ ਵੀਰਾਂ ਨੂੰ ਇੱਕ ਵਾਰ ਫੇਰ ਸਾਡੇ ਵੱਲੋਂ ਵੀ ਸਲਾਮ ਆ। ਇਦਾਂ ਦੇ ਕੰਮ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.